ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਉਨਾਹਠ ਮੁਲਕਾਂ ਵਿੱਚ ਬਗੈਰ ਵੀਜ਼ਾ ਜਾ ਸਕਦੇ ਹਨ ਭਾਰਤੀ ਨਾਗਰਿਕ। ਭਾਰਤੀ ਨਾਗਰਿਕ ਹੁਣ ਬਗੈਰ ਵੀਜ਼ਾ ਤੋਂ ਦੁਨੀਆ ਦੇ ਉਨਾਹਠ ਮੁਲਕਾਂ ਦਾ ਸਫ਼ਰ ਕਰ ਸਕਦੇ ਹਨ। ਹੈਨਰੀ ਪਾਸਪੋਰਟ ਇੰਡੈਕਸ ਮੁਤਾਬਕ ਕੌਮਾਂਤਰੀ ਦਰਜਾਬੰਦੀ ਵਿੱਚ ਭਾਰਤੀ ਪਾਸਪੋਰਟ ਨੂੰ ਸਤੱਤਰਵਾਂ ਸਥਾਨ ਮਿਲਿਆ ਹੈ ਅਤੇ ਇਹ ਤਬਦੀਲੀ ਪਿਛਲੇ ਛੇ ਮਹੀਨਿਆਂ ਦੌਰਾਨ ਆਈ ਹੈ। ਦੁਨੀਆ ਦਾ ਸਭ ਤੋਂ ਤਾਕਤਵਰ ਪਾਸਪੋਰਟ ਹੁਣ ਵੀ ਸਿੰਗਾਪੁਰ ਨਾਲ ਸੰਬੰਧਿਤ ਹੈ, ਜਿਸ ਦੇ ਨਾਗਰਿਕ ਇੱਕ ਸੌ ਤਰਾਨਵੇਂ ਮੁਲਕਾਂ ਵਿੱਚ ਵੀਜ਼ਾ ਮੁਕਤ ਸਫ਼ਰ ਕਰ ਸਕਦੇ ਹਨ। ਇੱਕ ਸੌ ਨੱਬੇ ਮੁਲਕਾਂ ਦੇ ਵੀਜ਼ਾ ਮੁਕਤ ਸਫ਼ਰ ਨਾਲ ਜਾਪਾਨ ਅਤੇ ਸਾਊਥ ਕੋਰੀਆ ਦੂਜੇ ਸਥਾਨ ਤੇ ਕਾਇਮ ਹਨ, ਜਦਕਿ ਤੀਜੇ ਸਥਾਨ ਤੇ Denmark, Finland, France, Germany, Ireland, Italy ਅਤੇ ਸਪੇਨ ਸਾਂਝੇ ਤੌਰ ਤੇ ਕਾਇਮ ਹਨ। ਇਹਨਾਂ ਮੁਲਕਾਂ ਦੇ ਨਾਗਰਿਕ ਇੱਕ ਸੌ ਉਨਾਨਵੇਂ ਮੁਲਕਾਂ ਵਿੱਚ ਬਗੈਰ ਵੀਜ਼ਾ ਤੋਂ ਦਾਖਲ ਹੋ ਸਕਦੇ ਹਨ। ਪਿਛਲੇ ਸਾਲ ਭਾਰਤ ਪਚਾਸੀਵੇਂ ਸਥਾਨ ਤੇ ਸੀ, ਇਸ ਵਾਰ ਸਤੱਤਰਵੇਂ ਸਥਾਨ ਤੇ ਆ ਗਿਆ ਹੈ। ਵੀਜ਼ਾ ਮੁਕਤ ਸਫ਼ਰ ਵਾਲੇ ਮੁਲਕਾਂ ਵਿੱਚ ਉੱਨੀ ਏਸ਼ੀਅਨ, ਉੱਨੀ ਅਫਰੀਕੀ ਅਤੇ ਲੈਂਡਿੰਗ ਲੈਟਿਨ ਅਮਰੀਕਾ ਦੇ ਦਸ ਦੇਸ਼ ਸ਼ਾਮਲ ਹਨ। ਕੌਮਾਂਤਰੀ ਪੱਧਰ ਤੇ ਮੌਜੂਦਾ ਸਮੇਂ ਦੌਰਾਨ ਵੀਜ਼ਾ ਮੁਕਤ ਨੀਤੀਆਂ ਦਾ ਘੇਰਾ ਵਧਾ ਵਧਾਇਆ ਜਾ ਰਿਹਾ ਹੈ। ਅਮਰੀਕਾ ਰਸ਼ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦਰਜਨਾਂ ਮੁਲਕਾਂ ਦੇ ਲੋਕਾਂ ਦਾ ਵੀਜ਼ਾ ਸਣੇ ਦਾਖਲਾ ਵੀ ਬੰਦ ਕਰ ਰਹੇ ਹਨ। ਵੀਜ਼ਾ ਮੁਕਤ ਸਫ਼ਰ ਕਰਨ ਨਾਲ ਸੈਰ ਸਪਾਟੇ ਅਤੇ ਵਪਾਰ ਦੋਹਾਂ ਖੇਤਰਾਂ ਵਿੱਚ ਫਾਇਦਾ ਹੁੰਦਾ ਹੈ। ਭਾਰਤ ਪਰ ਭਾਰਤ ਦੇ ਨਜ਼ਰੀਏ ਦੇ ਹਾਲ ਹਾਲੇ ਵੀ ਵੀਜ਼ਾ ਮੁਕਤ ਸਫ਼ਰ ਵਾਲੇ ਮੁਲਕਾਂ ਦੀ ਗਿਣਤੀ ਜ਼ਿਆਦਾ ਨਹੀਂ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।